ਇਹ ਤੋਂ ਪਹਿਲਾਂ ਇੱਦਾਂ ਹੀ ਕਰਦੇ ਰਹੇ ਆ। ਉਹ ਕੈਪਟਨ ਸਾਹਿਬ ਨੇ ਕੂੰਡਾ ਹੀ ਨਹੀਂ ਖੋਲ੍ਹਿਆ, ਉਹਨਾਂ ਨੇ ਮਹਿਲ ਦਾ ਕੂੰਡਾ ਹੀ ਨਹੀਂ ਖੋਲ੍ਹਿਆ 5 ਸਾਲ। ਆਮ ਬੰਦਿਆਂ ਵਾਸਤੇ ਤਾਂ ਛੱਡੋ, ਆਪਦੇ MLA ਵਾਸਤੇ ਨਹੀਂ ਖੋਲ੍ਹਿਆ ਕੁੰਡਾ। ਮਹਿਲ ਦਾ ਅੰਦਰੋਂ ਕੁੰਡਾ ਲਾ ਲਿਆ, ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ। 2022 ਚ ਲੋਕਾਂ ਨੇ ਉਸੇ ਮਹਿਲ ਦਾ ਕੁੰਡਾ ਬਾਹਰੋਂ ਲਾਤਾ। ਜਦੋਂ ਕਹਿੰਦੇ ਲੋਕਾਂ ਕੋਲੇ ਜਾਣਾ ਚੱਲੀਏ, ਜਦੋਂ ਕੁੰਡਾ ਖੋਲ੍ਹਣ ਲੱਗੇ ਕਹਿੰਦੇ ਬਾਹਰੋਂ ਬੰਦ ਹੈ, ਕੌਣ ਕਰ ਗਿਆ? ਕਹਿੰਦੇ ਲੋਕ ਕਰ ਗਏ। ਤਾਂ ਹੁਣ ਜੇ ਤੁਸੀਂ ਲੋਕਾਂ ਕੋਲ ਨਹੀਂ ਜਾਓਗੇ, ਲੋਕ ਤੁਹਾਡੇ ਕੋਲ ਕਿਉਂ ਆਉਣਗੇ? ਵੀ ਠੇਕਾ ਲਿਆ ਤੁਹਾਡਾ, ਰਜਿਸਟਰੀ ਕਰਾਈ ਹੈ। ਸੋ ਇਸ ਕਰਕੇ ਮੈਂ ਤਾਂ ਇਸ ਗੱਲ ਦਾ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਕਰਦਾ ਸੀ, ਸਿਸਟਮ ਤੇ ਸਟਾਇਰ ਕਰਦਾ ਸੀ ਕਿ ਆਪਣਾ ਸਿਸਟਮ ਜਿਹੜਾ ਠੀਕ ਹੋਣਾ ਚਾਹੀਦਾ। ਸਿਸਟਮ ਠੀਕ ਹੋ ਗਿਆ, ਸਾਰਾ ਕੁਝ ਠੀਕ ਹੋ ਜਾਊਗਾ। ਤੁਹਾਡਾ ਇਲਾਕਾ NRI ਇਲਾਕਾ ਹੈ ਜ਼ਿਆਦਾਤਰ, ਬਹੁਤ ਸਾਰੇ ਲੋਕ ਬਾਹਰ ਮੈਨੂੰ ਮਿਲਦੇ ਵੀ ਨੇ, ਦੋਸਤ ਵੀ ਨੇ, ਬਹੁਤ ਇਲਾਕਾ ਤੁਹਾਡਾ ਬਾਹਰ ਗਿਆ। ਤੁਸੀਂ ਪੁੱਛ ਲਿਓ ਜਾ ਕੇ ਉੱਥੇ ਕਿਉਂ ਜਾਂਦੇ ਆਪਾਂ, ਕਿਉਂਕਿ ਸਿਸਟਮ ਹੈ ਉਹਨਾਂ ਕੋਲੇ। ਉਹ ਉੱਥੇ ਜਿਹੜਾ ਅਮੀਰ ਹੈ ਉਹਨੂੰ ਵੀ ਰੋਟੀ ਮਿਲਦੀ ਹੈ, ਜਿਹੜਾ ਗਰੀਬ ਹੈ ਉਹਨੂੰ ਵੀ ਉਹਦੇ ਬਰਾਬਰ ਦੀ ਰੋਟੀ ਮਿਲਦੀ ਹੈ। ਉੱਥੇ ਕੰਮ ਕਰਨਾ ਪੈਂਦਾ ਸਭ ਨੂੰ। ਜਦੋਂ ਮਰਜ਼ੀ ਤੁਸੀਂ ਫੋਨ ਕਰ ਲਿਓ, ਕਿੱਥੇ ਹੋ? ਕੰਮ ਤੇ ਆ। ਕਿੱਥੇ ਹੋ? ਕੰਮ ਤੋਂ ਆ ਰਹੇ ਹਾਂ। ਹੁਣ ਕਿੱਥੇ ਹੋ? ਕੰਮ ਤੇ ਜਾ ਰਹੇ ਹਾਂ। ਸੋ ਇੱਥੇ ਆਪਣੇ ਕੀ ਕਰਤਾ ਸੀ ਹਾਲਾਤ, ਇਹਨਾਂ ਨੇ ਨੌਜਵਾਨਾਂ ਨੂੰ ਮੰਜ਼ਿਲ-ਲੈਸ, ਏਮਲੈਸ ਬਣਾਤਾ ਸੀ, ਕੋਈ ਮੰਜ਼ਿਲ ਨਹੀਂ। ਮਤਲਬ ਨੌਜਵਾਨ ਮੁੰਡੇ ਵਧੀਆ ਪੱਗ ਪੁੱਗ ਬੰਨ੍ਹ ਕੇ ਜਾ ਜੇ ਵਧੀਆ ਜੈਲ ਜੁਲ ਲਾ ਲਈ, ਉਹ ਤੋਂ ਬਾਅਦ ਗੱਡੀ ਵੀ ਸਟਾਰਟ ਕਰ ਲਈ, ਗੱਡੀ ਸਟਾਰਟ ਕਰਕੇ ਬੈਕ ਗੇਅਰ ਪਾ ਲਿਆ ਘਰੋਂ, ਬੈਕ ਗੇਅਰ ਪਾ ਕੇ ਕਲੱਚ ਛੱਡਤਾ, ਗੱਡੀ ਬੈਕ ਹੋਣ ਲੱਗੀ, ਉਦੋਂ ਤੱਕ ਪਤਾ ਨਹੀਂ ਹੁੰਦਾ ਸੀ ਵੀ ਜਾਣਾ ਕਿੱਥੇ ਹੈ। ਫਿਰ ਫੋਨ ਕਰਦੇ ਸੀ, ਗੁਰਮੇਲ ਕਿੱਥੇ ਆ? ਇੱਧਰ ਇੱਧਰ ਹੀ ਬੈਠਾ, ਚੱਲ ਮੈਂ ਆਇਆ ਨਾ ਤੇਰੇ ਕਰੀ ਇੱਧਰ। ਉਹ ਆ ਗਿਆ, ਤੂੰ ਕਿੱਥੇ ਹੈ? ਚੱਲੀਏ ਭੂਆ ਦੇ ਮੁੰਡੇ ਦਾ ਵਿਆਹ ਹੈ। ਕਿੱਥੇ? ਕਾਰਡ ਦੇਣ ਜਾਣਾ ਹੈ ਉਧਰ ਸੁਲਤਾਨਪੁਰ ਲੋਧੀ ਕਨੀ, ਚੱਲ ਚੱਲੀਏ, ਚੱਲ ਚੱਲ। ਸੂਰਜ ਛਪਾਉਂਦੇ ਫਿਰਦੇ ਰਹਿੰਦੇ ਸੀ ਬਸ। ਹੁਣ ਅਸੀਂ ਉਹਨਾਂ ਨੂੰ ਨੌਕਰੀਆਂ ਦੇ ਰਹੇ ਹਾਂ। ਕੱਲ ਪਰਸੋਂ ਤੁਸੀਂ ਦੇਖਿਆ ਹੋਣਾ ਸਮਾਗਮ, ਪਰਸੋਂ 457 ਜਿਹੜੀ ਨੌਕਰੀ ਦਿੱਤੀ, ਉਹ ਤੋਂ ਬਾਅਦ 40,000 ਤੋਂ ਵੱਧ ਸਰਕਾਰੀ ਨੌਕਰੀਆਂ ਹੋ ਗਈਆਂ ਜੀ, 40,000। ਕੋਈ ਪਟਵਾਰੀ ਲੱਗ ਗਿਆ, ਕੋਈ SDO ਲੱਗ ਗਿਆ, ਕੋਈ ਪੁਲਿਸ ਦੇ ਵਿੱਚ ਇੰਸਪੈਕਟਰ, ਮੁੰਡੇ ਕੁੜੀਆਂ ਸਭ ਨੂੰ ਨੌਕਰੀ ਮਿਲ ਰਹੀ ਹੈ। ਔਰ ਨੌਕਰੀ ਮਿਲ ਰਹੀ ਹੈ ਸਿਰਫ ਨੰਬਰਾਂ ਤੇ ਆਧਾਰਿਤ, ਕੋਈ ਸਿਫਾਰਿਸ਼ ਨਹੀਂ। ਇੱਕ ਬੰਦਾ ਖੜਾ ਹੋ ਕੇ ਕਹਦੇ ਪੰਜਾਬ ਚੋਂ ਕਿ ਆਹ ਨੌਕਰੀ ਲੈਣ ਲਈ ਮੈਨੂੰ 1 ਰੁਪਿਆ ਦੇਣਾ ਪੈ ਗਿਆ ਜਾਂ ਮੈਨੂੰ ਸਿਫਾਰਿਸ਼ ਲਵਾਉਣੀ ਪੈ ਗਈ, ਨੋ। ਜਾਂ ਕੋਈ ਇਹੋ ਜਿਹਾ ਮੁੰਡਾ ਕੁੜੀ ਹੋ ਜੇ ਕਿ 700 ਨੰਬਰਾਂ ਦਾ ਪੇਪਰ ਸੀ, ਮੇਰੇ 680 ਆਏ ਸੀ, 550 ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦਾ ਕਿਸੇ ਮੰਤਰੀ ਨਾਲ ਜਾਂ MLA ਨਾਲ ਪਿਆਰ ਸੀ ਉਹਦੇ ਬਾਪੂ ਦਾ, ਤੇ ਉਹ ਲਵਾ ਗਿਆ ਸਿਫਾਰਿਸ਼ ਨਾਲ। ਨੋ, ਐਦਾਂ ਨਹੀਂ ਹੋਊਗਾ। ਭਾਵੇਂ ਇੱਕ ਘਰ 'ਚ ਤਿੰਨ ਕਰ ਲਓ, ਇੱਕ ਘਰ 'ਚ ਦੋ ਦੋ ਵੀ ਨੌਕਰੀਆਂ ਮਿਲੀਆਂ ਨੇ, ਦੋਨੇ ਭੈਣ ਭਾਈਆਂ ਨੇ ਪੜ੍ਹਾਈ ਕੀਤੀ, ਦੋਨਾਂ ਦਾ ਨਾਮ ਆ ਗਿਆ, ਮੈਰਿਟ 'ਚ ਦੋ ਦੇ ਦੇਣੇ।
ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਇਤਿਹਾਸਿਕ ਧਰਤੀ ਤੇ ਕਿ ਬਹੁਤ ਸਾਰਾ ਸਾਰਾ ਕੁਝ ਦੱਸਤਾ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ। ਸਾਡੇ ਵੱਲੋਂ ਤਾਂ ਕੋਈ ਅਸੀਂ ਕਮੀ ਨਹੀਂ ਰੱਖਾਂਗੇ ਤੁਹਾਡੀ ਸੇਵਾ 'ਚ। ਬਾਕੀ ਤੁਸੀਂ ਕਿਹੜਾ ਕੋਈ ਰੱਖੀ ਹੈ? ਜੇ ਤੁਸੀਂ ਦਿਲ ਖੋਲ੍ਹ ਕੇ ਵੋਟਾਂ ਪਾਈਆਂ ਤਾਂ ਫਿਰ ਸਾਡਾ ਕੰਮ ਵੀ ਤਾਂ ਫਿਰ ਦਿਲ ਖੋਲ੍ਹ ਕੇ ਹੋਣਾ ਚਾਹੀਦਾ। ਇੱਕ ਹੋਰ ਜਿਹੜੀ ਸਕੀਮ ਸ਼ੁਰੂ ਕੀਤੀ ਹੈ, ਆਮ ਆਦਮੀ ਪਾਰਟੀ ਸਰਕਾਰ ਤੁਹਾਡੇ ਦੁਆਰ। ਮੈਂ ਪਹਿਲੇ ਦਿਨ ਤੋਂ ਕਿਹਾ ਜੀ, ਕਹਿੰਦਾ ਸੀ ਯਾਰ, ਵੋਟਾਂ ਤੋਂ ਪਹਿਲਾਂ ਵਾਲੇ ਭਾਸ਼ਣਾਂ 'ਚ ਵੀ ਕਹਿੰਦਾ ਸੀ ਵੀ ਆਹ ਦਫ਼ਤਰਾਂ 'ਚ ਸਾਡੇ ਬਜ਼ੁਰਗ ਜਿਹੜੇ ਖੱਜਲ ਖੁਆਰ ਹੁੰਦੇ ਨੇ, ਖੱਜਲ ਖੁਆਰੀਆਂ ਖਤਮ ਕਰ ਦੂੰਗਾ। ਉੱਥੇ ਜਾ ਕੇ ਧੱਕੇ ਖਾਂਦੇ ਆ। ਪਾਤਰ ਸਾਹਿਬ ਦਾ ਸ਼ੇਅਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ, ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਪਿੰਡ 'ਚ ਕਹਿੰਦਾ ਕਹਾਉਂਦਾ ਜ਼ਿਮੀਂਦਾਰ ਹੁੰਦਾ, ਸ਼ਹਿਰ ਚ ਆ ਕੇ ਕੋਈ ਚਪੜਾਸੀ ਵੀ ਝਿੜਕ ਦਿੰਦਾ, "ਓ ਬੁੜ੍ਹਿਆ, ਪਿੱਛੇ ਹੋ, ਕਿੱਧਰ ਮੂੰਹ ਚੱਕਿਆ, ਰੋਜ਼ ਆ ਜਾਣਾ, ਬੁੱਧਵਾਰ ਨੂੰ ਆਈਂ, ਸਾਹਿਬ ਹੈ ਨਹੀਂ, ਵੀਰਵਾਰ ਨੂੰ ਆਈਂ।" ਉਹ ਬੁੱਧਵਾਰ ਤੇ ਵੀਰਵਾਰ ਆਉਂਦੇ ਹੀ ਨਹੀਂ। ਅਸਲ 'ਚ ਉਹ ਬੁੱਧਵਾਰ ਤੇ ਵੀਰਵਾਰ ਨਹੀਂ ਹੁੰਦੇ, ਅਸਲ 'ਚ ਉਹਨਾਂ ਦਾ ਮਤਲਬ ਹੁੰਦਾ ਬੁੱਧਵਾਰ ਨੂੰ ਆਈਂ ਤੇ ਕੁਛ ਲਿਆਈਂ, ਜੇ ਨਹੀਂ ਲਿਆਂਦਾ ਫਿਰ ਵੀਰਵਾਰ ਨੂੰ ਆਈਂ, ਪਰ ਕੁਛ ਲਿਆਈਂ। ਉਹ ਆਈਂ ਤੇ ਲਿਆਈਂ ਵਾਲਾ ਕੰਮ ਬੰਦ ਕਰਨ ਲੱਗਿਆ। ਹੁਣ ਤੁਹਾਡੇ ਪਿੰਡਾਂ 'ਚ ਬੋਹੜਾਂ ਪਿੱਪਲਾਂ ਥੱਲੇ ਆ ਕੇ ਤੁਹਾਡੀਆਂ ਰਜਿਸਟਰੀਆਂ ਹੋਣਗੀਆਂ, ਤੁਹਾਡੇ ਆਧਾਰ ਕਾਰਡ ਦੇ ਕੰਮ ਹੋਣਗੇ, ਤੁਹਾਡੇ ਜਾਤੀ ਸਰਟੀਫਿਕੇਟ, ਤੁਹਾਡੇ ਜਿਹੜਾ ਕੰਮ ਹੋਊਗਾ, ਤੁਹਾਡੇ ਪਿੰਡ 'ਚ ਅਨਾਉਂਸਮੈਂਟ ਕਰਕੇ ਪਹਿਲਾਂ ਅਫਸਰ ਆਉਣਗੇ ਤੁਹਾਡੇ ਆਲੇ ਦੁਆਲੇ। ਮੈਂ ਕਿਹਾ ਵੀ ਕੁਰਸੀਆਂ ਛੱਡੋ, ਮੈਂ ਕਿੰਨੇ ਕੁ ਚਿਰ ਬਹਿਣਾ, ਮੈਂ ਤਾਂ ਤੁਰਿਆ ਹੀ ਰਹਿਣਾ ਰੋਜ਼। ਕੁਰਸੀਆਂ ਤੇ ਬੈਠੇ ਰਹਿੰਦੇ ਆ, ਐਡੇ ਐਡੀਆਂ ਕੁਰਸੀਆਂ ਨੇ, ਚਿੱਟੇ ਰੰਗ ਦੇ ਤੌਲੀਏ ਰੱਖ ਲੈਂਦੇ ਉੱਤੇ, ਤੌਲੀਏ ਪਤਾ ਨਹੀਂ ਕਾਹਦੇ ਵਾਸਤੇ ਰੱਖਦੇ ਆ, ਹੈਨਾ? ਬੈਠੇ ਰਹਿੰਦੇ ਨੇ ਬਸ, ਟਰਨ ਆਇਆ ਜੀ ਚਾਹ, ਟਰਨ ਲਿਆ ਵੀ ਜੂਸ। ਲੋਕ ਤਾਂ ਨਹੀਂ ਹੈਗੇ? ਲੋਕ ਹੈਗੇ ਨੇ। ਫਿਰ ਪਿਛਲੇ ਦਰਵਾਜ਼ੇ ਵੀ ਚੱਲੀਏ, ਚਲੋ ਸ਼ਾਬਾਸ਼। ਲੋਕਾਂ ਨੂੰ ਤਾਂ ਮਿਲਣਾ ਹੀ ਨਹੀਂ। ਇਹ ਕਿਹੜੀ ਗੱਲ ਹੋ ਗਈ ਵੀ ਪਬਲਿਕ ਸਰਵੈਂਟ ਹੋ ਤੁਸੀਂ, ਲੋਕਾਂ ਦੇ ਸੇਵਕ ਹੋ ਤੁਸੀਂ, ਲੋਕਾਂ ਦੇ ਮਾਲਕ ਬਣ ਕੇ ਬਹਿ ਗਏ। ਇਹ ਨਹੀਂ ਹੋ ਸਕਦਾ ਲੋਕਤੰਤਰ 'ਚ। ਸੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਤੁਸੀਂ ਦੇਖ ਲਓ, ਆਹ ਸਾਡੇ ਬੈਠੀ ਸਾਰੀ ਲੀਡਰਸ਼ਿਪ, ਮੈਡਮ ਥਿਆੜਾ ਬੈਠੇ ਨੇ, ਸਾਰੇ ਸਾਡੀ ਟੀਮ ਬੈਠੀ ਹੈ। ਕੋਈ ਲੱਗਦਾ ਤੁਹਾਨੂੰ ਵੀ ਪੋਲੀਟੀਕਲ ਬੈਕਗ੍ਰਾਉਂਡ ਵਾਲਾ ਕੋਈ? ਤੁਹਾਡੇ ਵਰਗੇ ਆ, ਤੁਹਾਡੇ ਘਰਾਂ ਚੋਂ ਨਿਕਲੇ ਆ। ਮੈਨੂੰ ਦੇਖ ਲਓ ਤੁਸੀਂ, ਇੱਕ ਆਮ ਪਿੰਡ ਚੋਂ ਉੱਠ ਕੇ ਕਲਾਕਾਰੀ ਚ ਆ ਗਏ, ਤੁਸੀਂ ਬਹੁਤ ਪਿਆਰ ਦਿੱਤਾ। ਜੇ ਮੈਂ ਚਾਹੁੰਦਾ ਪੈਸੇ ਬਹੁਤ ਕਮਾਈ ਜਾਂਦਾ ਉੱਧਰ, ਮੈਨੂੰ ਕੀ ਲੋੜ ਸੀਗੀ ਪੰਗਾ ਲੈਣ ਦੀ ਉਹਨਾਂ ਨਾਲ? ਪਰ ਫਿਰ ਐਂ ਥੋੜ੍ਹੀ ਹੁੰਦਾ ਹੈ ਕਿ ਆਪਦੀਆਂ ਅੱਖਾਂ ਸਾਹਮਣੇ ਅਸੀਂ ਪੰਜਾਬ ਨੂੰ ਮਰਦਾ ਦੇਖੀ ਜਾਈਏ ਤੇ ਆਪ ਅਸੀਂ ਕਾਮੇਡੀ ਕੈਸਟਾਂ ਕੱਢੀ ਜਾਈਏ। ਹੱਸੂਗਾ ਕਿਵੇਂ? ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਚੁੱਲ੍ਹਿਆਂ ਤੋਂ ਅੱਗ ਬੁਝੀ ਪਈ ਹੈ। ਇਸ ਕਰਕੇ ਆਏ ਪੰਜਾਬ ਦੀ ਰਾਜਨੀਤੀ 'ਚ ਵੀ ਚਲੋ ਜੇ ਇਹ ਨਹੀਂ ਚੱਜ ਦੇ ਨਿਕਲਦੇ, ਚਲੋ ਆਪਾਂ ਹੀ ਕਰਕੇ ਦੇਖ ਲੈਂਦੇ ਹਾਂ। ਜੇ ਇਹ ਚੱਜ ਦੇ ਨਿਕਲੇ ਹੁੰਦੇ, ਅਸੀਂ ਕੀ ਕਰਨ ਆਉਂਦੇ ਇੱਧਰ?